ਪਟਾਕਾ ਫੈਕਟਰੀ ਦੇ ਵਿੱਚ ਬਲਾਸਟ ਹੋਣ ਦੇ ਨਾਲ ਇੱਕ ਹੀ ਪਰਿਵਾਰ ਦੇ 4 ਮੁੰਡਿਆਂ ਦੀ ਹੋਈ ਮੌਤ। ਤੁਹਾਨੂੰ ਦੱਸਦੇ ਕਿ ਬਿਆਸ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਨਜਾਇਜ਼ ਪਟਾਕਾ ਫੈਕਟਰੀ ਚੱਲ ਰਹੀ ਸੀ ਤਾਂ ਅਚਾਨਕ ਉਸ ਦੇ ਵਿੱਚ ਬਲਾਸਟ ਹੋ ਗਿਆ ਤੇ ਬਲਾਸਟ ਹੋਣ ਦੇ ਨਾਲ ਇੱਕ ਹੀ ਪਰਿਵਾਰ ਦੇ 4 ਮੁੰਡਿਆਂ ਦੀ ਮੌਤ ਹੋ ਗਈ ਹੈ, ਜਦਕਿ ਪੰਜਵਾਂ ਜ਼ਖਮੀ ਹੋ ਗਿਆ ਹੈ, ਹਸਪਤਾਲ ਦਾਖਲ ਹੈ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸਦੇ ਕਿ ਕਿਸੇ ਪਿੰਡ ਦੇ ਵਿੱਚ ਨਜਾਇਜ਼ ਪਟਾਕਾ ਫੈਕਟਰੀ ਚੱਲਦੀ ਪਈ ਸੀ ਤਾਂ ਅਚਾਨਕ ਬਲਾਸਟ ਹੋ ਗਿਆ, ਇਹ ਵੱਡਾ ਹਾਦਸਾ ਵਾਪਰ ਗਿਆ।
ਦੇਖੀਏ ਜੀ, ਜਦੋਂ ਇਹ ਵਾਪਰਿਆ ਹਾਦਸਾ, ਮੈਂ ਤੇ ਇੱਥੇ ਨਹੀਂ ਸੀਗਾ। ਇਹ ਕੋਈ ਨੰਗਲ ਪਿੰਡ ਜਿੱਥੇ ਹੋਇਆ, ਕੋਈ ਪਟਾਕਿਆਂ ਦਾ ਕੰਮ ਚਲਾਉਂਦੇ ਸੀ, ਉਹਦੇ ਵਿੱਚ ਇਹ ਹਾਦਸਾ ਹੋਇਆ। ਕੁਝ ਬੱਚਿਆਂ ਦੀਆਂ ਜਾਨਾਂ ਚਲੇ ਗਈਆਂ, ਕੁਝ ਇੱਕ ਬੱਚਾ ਦਾ ਉਹਦੇ ਵਿੱਚ ਹੈਗਾ, ਇਲਾਜ ਅਧੀਨ ਹੈ। ਅਸੀਂ ਪ੍ਰਸ਼ਾਸਨ ਦੇ ਅਗਾੜੀ ਵੀ ਇਹੋ ਜ਼ੋਰ ਕਰਦੇ ਆ ਕਿ ਦੋਸ਼ੀ ਜਿਹੜੇ ਹੈਗੇ ਆ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ, ਬਾਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ। ਤੀਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ, ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ, ਸਾਰੇ ਇਕੱਠੇ ਨੇ, ਠੀਕ ਹੈ। ਤੇ ਅਜੇ ਸਾਡਾ ਜਿਹੜਾ ਹੈਗਾ ਕਿ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ, ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਹਾਂ ਕਿ ਸਾਡੇ ਸਾਰੇ ਨਗਰ ਨੇ, ਦੋਵਾਂ ਨਗਰਾਂ ਨੇ ਇੰਨਾ ਸਹਿਯੋਗ ਦਿੱਤਾ ਹੈ ਕਿ ਜਿੰਨੀ ਹੈਸੀਅਤ ਦੇ ਮੁਤਾਬਕ ਆਪਣੀ ਇਸ ਦੁਖਾਂਤ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਵਾ, ਇਹ ਬਚ ਕੇ। ਅਸੀਂ ਹੁਣ ਵੀ ਮੈਂ ਇਹ ਅਰਦਾਸ ਕਰਦਾ ਹੁਣ ਪਰਮਾਤਮਾ ਅਗਾੜੀ, ਉਹ ਵਾਹਿਗੁਰੂ ਸੱਚੇ ਪਾਤਸ਼ਾਹ, ਕਿ ਵਾਹਿਗੁਰੂ ਜਿਹੜਾ ਇੱਕ ਵੀ ਬੱਚਾ ਹੈਗਾ ਬਚਿਆ ਹੈ, ਉਹਨੂੰ ਤੰਦਰੁਸਤੀਆਂ ਦੇ, ਉਹਨੂੰ ਲੰਮੀ ਆਯੂ ਬਖਸ਼। ਉਹ ਅੱਜ ਇਸ ਵਿਹੜੇ ਦੇ ਵਿੱਚ ਆ ਕੇ, ਮੇਰੇ ਪਿੰਡ ਦੇ ਵਿਹੜੇ ਦੇ ਵਿੱਚ ਆਣ ਕੇ ਉਹ ਇਹਨਾਂ ਗਲੀਆਂ 'ਚ ਖੇਡੇ ਤਾਂ ਸਾਡੇ ਮਨ ਨੂੰ ਕੁਛ ਨਾ ਕੁਛ ਸ਼ਾਂਤੀ ਮਿਲ ਸਕੇ।
ਟੋਟਲ ਪਰਿਵਾਰ ਦੇ ਕਿੰਨੇ ਜੀਅ ਚਲੇ ਗਏ?
ਇਹ ਜੀ ਇੱਕ ਟੋਟਲ ਪੰਜ ਮੈਂਬਰ ਜਿਹੜੇ ਸੀ ਸਾਡੇ ਪਿੰਡ ਦੇ ਸੀ।
ਜਿਹੜੇ ਮਾਲਕ ਸੀਗੇ ਫੈਕਟਰੀ ਤੋਂ, ਕਿੱਥੋਂ ਦੇ ਰਹਿਣ ਵਾਲੇ ਸੀ? ਮਾਲਕ ਕਿੱਥੋਂ ਦੇ ਰਹਿਣ ਵਾਲੇ ਸੀਗੇ?
ਮਾਲਕ ਇੱਥੋਂ ਦੇ ਪਿੰਡ ਦੇ ਹੀ ਹੈ ਜੀ।
ਕੀ ਲੱਗਦਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਨਾ?
ਹਾਂਜੀ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਬੂਹਾ ਬੰਦ ਕਰੋ।
ਪੁਲਿਸ ਵੱਲੋਂ FIR ਤਾਂ ਲੌਂਚ, ਹਾਂਜੀ, ਪੁਲਿਸ ਵੱਲੋਂ FIR launch ਹੋਈ ਆ। ਜਿਹੜੀ FIR launch ਹੋਈ ਆ, ਕੋਈ ਮੈਨੂੰ ਪਤਾ ਨਹੀਂ, ਹੁਣ ਇਹ ਨਹੀਂ ਪਤਾ ਕਿ ਇਸ ਚੀਜ਼ ਦਾ ਕਲੀਅਰ ਨਹੀਂ ਗਾ ਕੋਈ ਪਤਾ ਵੀ ਕਿਹੜਾ ਬੰਦਾ ਪਟਾਕਿਆਂ ਦਾ ਕੰਮ ਕਰਦਾ ਹੈ, ਬਾਲਸੋਂ ਉੱਤੇ ਸੀਗਾ ਜੀ। ਠੀਕ ਹੈ, ਜਿਹੜੀ ਉਹ, ਇੱਕ ਮਿੰਟ ਖਲੋ ਜੀ, ਜਿਹੜੀ ਲੇਡੀਜ਼ ਇੱਕ ਉੱਥੇ ਸੀ ਜਿਹਦੇ ਘਰ 'ਚ ਹੋ ਰਿਹਾ ਸੀ, ਦੇਖੋ ਹੈ ਤੇ ਅਨਲੀਗਲ ਸੀ, ਮੈਂ ਨਹੀਂ ਕਹਿੰਦਾ। ਦੇਖੋ ਜੇ ਉਸ ਲੇਡੀ ਦਾ ਵੀ ਹੈ ਕਿ ਜਿੰਨਾ ਚਿਰ ਆਪਾਂ ਲਾਇਸੈਂਸ ਨਹੀਂ ਲਿਆ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਤੇ ਉੱਥੇ ਇਜਾਜ਼ਤ ਕਿਹਨੇ ਦਿੱਤੀ ਹੈ?
ਇਹ ਤੇ ਬਣਦਾ, ਇਹ ਤੇ ਪ੍ਰਸ਼ਾਸਨ ਦਾ ਕੰਮ ਵੇਖਣਾ ਹੈ ਕੀ ਹੈ ਕੀ ਨਹੀਂ, ਪਰ ਮੈਂ ਇਹ ਕਹਿੰਦਾ ਕਿ ਇਹਦਾ 'ਚ ਜਿਨ੍ਹਾਂ ਦੇ ਹੋਇਆ ਵਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਐਜ਼ ਅ ਸਰਪੰਚ ਵਜੋਂ ਜਿਹੜੀ ਹੈ ਪਰਿਵਾਰ ਦੀ ਮਦਦ ਕਰ ਰਹੇ ਹੋ, ਕਥਿਤ ਦੋਸ਼ੀਆਂ ਨੂੰ ਲੱਭਣ ਦੀ ਭਾਲ ਵੀ ਕਰ ਰਹੇ ਹੋ, ਕਿਤੇ ਨਾ ਕਿਤੇ ਜਿਹੜੇ ਆ ਮੌਜੂਦਾ ਹੋ ਜਾਣ ਤਾਂ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕੇ।
ਵੇਖੋ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿ ਰਹੇ ਹਾਂ ਜਿਹੜੇ ਉਹਦੇ ਹੈਗੇ ਆ ਵੀ ਆਣ ਕੇ ਜਿੱਥੇ ਹੈਗੇ ਸਾਹਮਣੇ ਆਓ, ਇਹਨਾਂ ਦੀ ਮਦਦ ਕਰੋ, ਜਿੰਨੇ ਜੋਗੇ ਹੈਗੇ ਉਹਨਾਂ ਦੀ ਮਦਦ ਕਰੋ। ਤੇ ਇੱਕੋ ਤੇ ਪਰਿਵਾਰ ਆ, ਆਪੇ ਉਹ ਆਪਣਾ ਪੇਸ਼ ਵੀ ਹੋ ਆਣ ਕੇ।